ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਪ੍ਰਧਾਨ ਸਾਹਿਬ, ਜਿੱਥੇ ਪੂਰੀ ਦੇਸ਼ ਦੁਨੀਆ ਦੇ ਵਿੱਚ ਘੁੰਮਣਾ ਹੋਵੇ, ਫਿਰਨਾ ਹੋਵੇ, ਆਪਾਂ ਨੂੰ ਪਤਾ ਹੈ ਵੱਖ-ਵੱਖ ਰਸਤੇ ਇਖਤਿਆਰ ਕੀਤੇ ਜਾਂਦੇ ਨੇ ਔਰ ਇਹਨਾਂ ਦੇ ਵਿੱਚੋਂ ਹੈ ਏਅਰਲਾਈਨਜ਼, ਹਵਾਈ ਯਾਤਰਾ ਲੋਕ ਯੂਜ਼ ਕਰਦੇ ਨੇ। ਤੇ ਏਅਰਲਾਈਨ ਦੀ ਗੱਲਬਾਤ ਕਰੀਏ ਤਾਂ ਦੁਨੀਆ ਦੇ ਵਿੱਚ ਹਰੇਕ ਦੇਸ਼ ਦੀ ਆਪਣੀ ਆਪਣੀ ਏਅਰਲਾਈਨ ਹੈ ਔਰ ਹਰੇਕ ਦੁਆਰਾ ਦਾਅਵਾ ਕੀਤਾ ਜਾਂਦਾ ਹੈ ਵੀ ਸਾਡੀਆਂ ਏਅਰਲਾਈਨਜ਼ ਵਧੀਆ ਨੇ ਔਰ ਇਹਦੇ ਵਿੱਚ ਕੈਨੇਡਾ ਦੀਆਂ ਏਅਰਲਾਈਨ ਵੀ ਜਿਹੜੀਆਂ ਜੀ ਉਹ ਬਹੁਤ ਵਧੀਆ ਮੰਨੀਆਂ ਜਾਂਦੀਆਂ ਨੇ। ਪਰ ਹੁਣ ਇੱਕ ਖਬਰ ਸਾਹਮਣੇ ਆ ਰਹੀ ਹੈ ਔਰ ਵੀ ਕੈਨੇਡਾ ਦੀਆਂ ਜਿਹੜੀਆਂ ਏਅਰਲਾਈਨ ਹੈ, ਸਮੇਂ ਸਿਰ ਪਹੁੰਚਣ ਦੇ ਮਾਮਲੇ ਦੇ ਵਿੱਚ ਜਿਹੜੀਆਂ ਜੀ ਇਹ ਹੁਣ ਪਛੜਦੀਆਂ ਨਜ਼ਰ ਆ ਰਹੀਆਂ ਨੇ ਜੀ।
ਇਹਦੇ ਵਿੱਚ ਭਿੰਦਰ ਜੀ ਦੇਖੀਏ ਤੇ ਪਿਛਲੇ ਕੁਝ ਸਮੇਂ ਤੋਂ ਜੇਕਰ ਕੈਨੇਡੀਅਨ ਏਅਰਲਾਈਨਸ ਦੀ ਗੱਲ ਕਰੀਏ, ਕਿਉਂਕਿ ਕੈਨੇਡਾ ਦੇ ਵਿੱਚ ਦੋ ਵੱਡੀਆਂ ਏਅਰਲਾਈਨ ਹੀ ਹਨ, ਵੈਸਟਜੈਟ ਤੇ ਏਅਰ ਕੈਨੇਡਾ, ਤੇ ਬਾਕੀ ਉਸ ਮੁਕਾਬਲੇ ਦੀਆਂ ਨਹੀਂ ਹਨ। ਤੇ ਇਹਨਾਂ ਦੋ ਵੱਡੀਆਂ ਏਅਰਲਾਈਨਸ ਦੇ ਉੱਪਰ ਹੀ ਕੈਨੇਡੀਅਨਸ ਵੱਡੇ ਪੱਧਰ ਤੇ ਨਿਰਭਰ ਹਨ। ਤੇ ਅਗਰ ਆਪਾਂ ਕੈਨੇਡੀਅਨ ਏਅਰਲਾਈਨ ਦੀ ਗੱਲ ਕਰੀਏ ਤਾਂ ਇਸ ਤੋਂ ਇਲਾਵਾ ਇਹ ਦੁਨੀਆ ਭਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਏਅਰਲਾਈਨਸ ਨੇ, ਸੋ ਜਿਨ੍ਹਾਂ ਦੀ ਵਰਤੋਂ ਲੋਕ ਆਉਣ ਜਾਣ ਵਾਸਤੇ ਕਰਦੇ ਨੇ। ਪਰ ਜੇਕਰ ਅਸੀਂ ਇਹਨਾਂ ਦੋ ਏਅਰਲਾਈਨਸ ਦੀ ਗੱਲ ਕਰੀਏ ਤਾਂ ਪਿਛਲੇ ਕਾਫੀ ਸਮੇਂ ਤੋਂ ਇਹ ਇਸ ਤਰੀਕੇ ਦੀਆਂ ਇਹਨਾਂ ਦੇ ਬਾਬਤ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਇਹਨਾਂ ਦੀ ਜੋ ਸਰਵਿਸ ਹੈ ਇਹ ਉਹ ਪਹਿਲਾਂ ਨਾਲੋਂ ਇਹ ਖਰਾਬ ਹੋਈ ਹੈ, ਸਮੇਂ ਸਿਰ ਨਹੀਂ ਪਹੁੰਚਦੀਆਂ, ਲਗੇਜ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਆਉਂਦੀਆਂ ਰਹਿੰਦੀਆਂ ਨੇ। ਤੇ ਹੁਣ ਜੇਕਰ ਗੱਲ ਕਰੀਏ ਤੇ ਜੋ ਸੀਰੀਅਮ ਹੈ, ਜੋ ਕਿ ਹਵਾਈ ਆਵਾਜਾਈ ਦੇ ਤੌਰ ਤੇ ਆਪਣੇ ਵੱਖ-ਵੱਖ ਤਰੀਕੇ ਦੇ ਜਿਹੜੇ ਵਿਸ਼ਲੇਸ਼ਣ ਨੇ ਉਹ ਸਮੇਂ-ਸਮੇਂ ਤੇ ਕਰਦੇ ਰਹਿੰਦੇ ਨੇ, ਸਮੇਂ-ਸਮੇਂ ਤੇ ਰੇਟਿੰਗ ਵਗੈਰਾ ਜਿਹੜੇ ਨੇ ਉਹ ਦਿੰਦੇ ਰਹਿੰਦੇ ਨੇ। ਤੇ ਇਹਨਾਂ ਦੇ ਜੋ ਰੀਸੈਂਟ ਇਹਨਾਂ ਦੀ ਜੋ ਹੁਣ ਰਿਪੋਰਟਸ ਆਈਆਂ ਨੇ ਤੇ ਇਹਦੇ ਵਿੱਚ ਇਹਨਾਂ ਨੇ ਦੱਸਿਆ ਆ ਕਿ ਵੈਸਟ ਜੈਟ ਤੇ ਏਅਰ ਕੈਨੇਡਾ ਦੀ ਜੋ ਰੇਟਿੰਗ ਹੈ ਉਹ ਸਮੇਂ ਸਿਰ ਪਹੁੰਚਦੀਆਂ ਨੇ ਜਾਂ ਨਹੀਂ ਪਹੁੰਚਦੀਆਂ ਨੇ, ਸੋ ਉਹ ਕਹਿੰਦੇ ਕਿ 72% ਤੋਂ ਵੀ ਹੇਠਾਂ ਆ ਗਈ ਹੈ। ਸੋ ਰੇਟਿੰਗ ਇਹਨਾਂ ਦੀ ਕਾਫੀ ਘਟ ਗਈ ਹੈ। ਤੇ ਇਹਦੇ ਵਿੱਚ ਦੇਖੀਏ ਤੇ ਸਮੇਂ ਸਿਰ ਪਹੁੰਚਣ ਵਾਲੀਆਂ ਜਿਹੜੀਆਂ 2024 ਵਿੱਚ ਉਡਾਨਾਂ ਆ, ਸੋ ਉਹਨਾਂ ਦੀ ਰੈਂਕਿੰਗ ਵਿੱਚ ਮੈਕਸੀਕੋ ਦੀ ਏਅਰਲਾਈਨ ਜਿਹੜੀ ਆ ਐਰੋ ਮੈਕਸੀਕੋ, ਉਸ ਨੇ ਬਾਜੀ ਮਾਰੀ ਹੈ। ਸੋ ਇਹਨਾਂ ਨੇ ਕਾਫੀ ਵਧੀਆ ਜਿਹੜਾ ਪ੍ਰਦਰਸ਼ਨ ਕੀਤਾ। ਤੇ ਇਸ ਤੋਂ ਬਾਅਦ ਇਹ ਅਮਰੀਕੀ ਏਅਰਲਾਈਨਾਂ ਦੀ ਗੱਲ ਕਰੀਏ ਤੇ ਡੈਲਟਾ ਏਅਰਲਾਈਨ ਨੇ ਸਭ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ। ਤੇ ਇਹਦੇ ਨਾਲ ਕਹਿੰਦੇ ਕਿ ਇਸ ਤੋਂ ਇਲਾਵਾ ਜੇਕਰ ਹੋਰ ਦੇਖੀਏ ਤਾਂ ਜਿਵੇਂ ਮੈਂ ਗੱਲ ਕੀਤੀ ਹੈ ਕਿ ਐਰੋ ਮੈਕਸੀਕੋ ਤਕਰੀਬਨ 87% ਆਪਣੀ ਉਡਾਨਾਂ ਨੂੰ ਇਹ ਨਿਰਧਾਰਤ ਸਮੇਂ ਦੇ ਜਿਹੜੇ 15 ਮਿੰਟਾਂ ਦੇ ਅੰਦਰ ਅੰਦਰ ਪਹੁੰਚਾਉਣ ਵਿੱਚ ਕਾਮਯਾਬ ਹੋਈ ਹੈ। ਤੇ ਇਸ ਤੋਂ ਇਲਾਵਾ ਜੇਕਰ ਅਸੀਂ ਸਾਊਦੀ ਅਰਬ ਦੀ ਜਿਹੜੀ ਏਅਰਲਾਈਨ ਹੈ ਸਾਊਦੀਆ ਨੂੰ ਕਿਉਂਕਿ ਇਹ ਦੁਨੀਆ ਭਰ ਦੇ ਵਿੱਚ ਹੁਣ ਦੂਸਰਾ ਸਥਾਨ ਮਿਲਿਆ, ਸੋ ਉਹਨਾਂ ਦੀਆਂ ਵੀ ਜਿਹੜੀਆਂ ਏਅਰਲਾਈਨਸ ਨੇ ਤੇ ਉਹ ਵੀ ਕਾਫੀ ਜਿਹੜੀਆਂ ਅੱਛੀਆਂ ਜਿਹੜੀਆਂ ਪਰਫਾਰਮੈਂਸ ਆਪਣੀਆਂ ਦੇ ਰਹੀਆਂ ਨੇ। ਸੋ ਇਹਦੇ ਵਿੱਚ ਸਾਊਦੀ ਅਰਬ ਦੀ ਜੋ ਏਅਰਲਾਈਨ ਹੈ, ਉਹਨੂੰ 86% ਉਡਾਨਾਂ ਇਹ ਸਮੇਂ ਸਿਰ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਈਆਂ ਨੇ। ਤੇ ਇਹਦੇ ਵਿੱਚ ਦੱਸ ਰਹੇ ਨੇ ਕਿ ਇਹ ਅਮਰੀਕਾ ਦੀ ਏਅਰਲਾਈਨਾਂ ਦੀ ਗੱਲ ਕਰੀਏ ਤਾਂ ਯੂਨਾਈਟਿਡ ਜਿਹੜੀ ਆ, ਉਹਨਾਂ ਨੇ ਕਾਫੀ ਚੰਗਾ ਪਰਫਾਰਮ ਕੀਤਾ, ਔਨ ਟਾਈਮ ਰੇਟਿੰਗ ਦੇ ਵਿੱਚ 81% ਰਹੇ ਨੇ। ਅਲਾਸਕਾ ਏਅਰਲਾਈਨ ਦੀ ਗੱਲ ਕਰੀਏ ਤਾਂ 79% ਦੇ ਉੱਪਰ ਦਰਜ ਹੋਈ ਹੈ। ਤੇ ਇਹਦੇ ਵਿੱਚ ਤੁਸੀਂ ਦੇਖੋ ਕਿ ਜਿੱਥੇ ਅਮਰੀਕਾ ਦੇ ਵਿੱਚ 81% ਹੈ, 79% ਹੈ, ਤੇ ਇੱਥੇ ਕੈਨੇਡਾ ਦੀ ਜਿਹੜੀ ਰੇਟਿੰਗ ਹੈ ਇਹਨਾਂ ਏਅਰਲਾਈਨ ਦੀ 72% ਤੋਂ ਵੀ ਹੇਠਾਂ ਆ, ਤੇ 72% ਦੇ ਕਰੀਬ ਹੀ ਇਹਨਾਂ ਦੀ ਉਡਾਨਾਂ ਸਮੇਂ ਸਿਰ ਜਿਹੜੀਆਂ ਪਹੁੰਚਦੀਆਂ ਨੇ ਤੇ ਬਾਕੀ ਨਾ ਕਿਤੇ ਨਾ ਕਿਤੇ ਡਿਲੇ ਹੋ ਜਾਂਦੀਆਂ ਨੇ। ਸੋ ਇਹਨਾਂ ਦੀ ਜਿਹੜੀ ਹੁਣ ਸੀਰੀਅਮ ਦੀ ਰੇਟਿੰਗ ਆਈ ਹੈ, ਇਹਦੇ ਵਿੱਚ ਕੈਨੇਡੀਅਨ ਏਅਰਲਾਈਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਕਾਫੀ ਮਾੜੀ ਰਹੀ ਹੈ, ਤੇ ਆਉਣ ਵਾਲੇ ਸਮੇਂ ਦੌਰਾਨ ਇਹਨਾਂ ਵਿੱਚ ਕੋਈ ਸੁਧਾਰ ਹੁੰਦਾ ਆ ਜਾਂ ਹੋਰ ਜਿਹੜੇ ਸਟੈਪਸ ਚੁੱਕੇ ਜਾਂਦੇ ਨੇ, ਉਹ ਇੱਕ ਵੱਖਰੀ ਗੱਲ ਹੈ। ਪਰ ਓਵਰਆਲ ਇਹ ਜਿਵੇਂ ਮੈਂ ਜ਼ਿਕਰ ਕੀਤਾ ਕਿ ਮੈਕਸੀਕੋ ਦੀ ਏਅਰਲਾਈਨ ਜਿਹੜੀ ਆ ਪਹਿਲੇ ਨੰਬਰ ਤੇ ਰਹੀ ਹੈ, ਸਾਊਦੀ ਅਰੇਬੀਆ ਦੀ ਏਅਰਲਾਈਨਸ ਨੇ ਚੰਗਾ ਪਰਫਾਰਮ ਕੀਤਾ, ਅਮਰੀਕਾ ਵੀ ਠੀਕ ਠਾਕ ਹੈ, ਕੈਨੇਡਾ ਦੀ ਜਿਹੜੀ ਰੇਟਿੰਗ ਹੈ ਇਸ ਦੇ ਵਿੱਚ ਕਾਫੀ ਜਿਹੜੀ ਆ ਉਹ ਪਛੜੀ ਹੋਈ ਨਜ਼ਰ ਆਈ ਹੈ।
ਜੀ ਜੀ ਜੀ। ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ LA truck lube and wash ਵਾਲੇ, ਤੇ 24 ਘੰਟੇ ਖੁੱਲੇ ਹੁੰਦੇ ਨੇ। ਸਭ ਤੋਂ ਵੱਡੀ ਚੀਜ਼ ਇਹਨਾਂ ਦੀ ਉਹ ਇਹ ਹੈ ਵੀ ਜਿਹੜਾ ਡਰਾਈਵ ਥਰੂ ਆਇਲ ਚੇਂਜ ਕਰਦੇ ਨੇ, ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ ਹੈਗੀ। LA truck lube and wash ਵਾਲੇ, ਤੇ ਜਰੂਰ ਇਹਨਾਂ ਕੋਲ ਟਾਇਰ ਵੀ ਚੇਂਜ ਕਰਾਉਣੇ ਨੇ, ਸਨੋ ਟਾਇਰਾਂ ਤੇ ਭਾਰੀ ਸੇਲ ਚੱਲਦੀ ਆ। ਜਾਣਾ ਕਿੱਥੇ ਆ? 1776 ਮੇਅਰਸਾਈਡ ਡਰਾਈਵ, ਮਿਸੀਸਾਗਾ, 416 953 9162 ਦੇ ਉੱਤੇ ਕਾਲ ਕਰ ਲਿਓ। ਪ੍ਰਣ ਸਾਹਿਬ, ਜੇ ਗੱਲਬਾਤ ਕਰੀਏ ਵਪਾਰੀਆਂ ਦੀ ਤਾਂ ਗੌਤਮ ਅਡਾਨੀ ਉਹਨਾਂ ਨੂੰ ਇੱਕ ਹੋਰ ਝਟਕਾ ਲੱਗਿਆ ਜੀ। ਕੀ ਖਬਰ ਹੈ ਪ੍ਰਣ ਸਾਹਿਬ?
ਬਿਲਕੁਲ, ਇਹਦੇ ਵਿੱਚ ਭਿੰਦਰ ਜੀ ਗੱਲ ਗੌਤਮ ਅਡਾਨੀ ਉਹਨਾਂ ਦੀ ਜੇ ਕਰੀਏ ਤੇ ਪਿਛਲੇ ਸਮੇਂ ਦੌਰਾਨ ਅਸੀਂ ਦੇਖਿਆ ਕਿ ਬਹੁਤ ਸਾਰੇ ਸਵਾਲ ਉਹਦੇ ਉੱਪਰ ਖੜੇ ਹੋਏ ਨੇ। ਤੇ ਦੂਜਾ ਇਹਦੇ ਵਿੱਚ ਜੇਕਰ ਅਸੀਂ ਅਮਰੀਕਾ ਦੀ ਗੱਲ ਕਰੀਏ, ਸੋ ਅਮਰੀਕਾ ਦੇ ਵਿੱਚ ਜੋ ਇਹ ਉੱਥੇ ਦੀ ਜੋ ਅਦਾਲਤਾਂ ਦੇ ਵਿੱਚ ਇਹਨਾਂ ਦੇ ਖਿਲਾਫ ਜੋ 265 ਮਿਲੀਅਨ ਡਾਲਰ ਦੀ ਜਿਹੜੀ ਰਿਸ਼ਵਤ ਦੇਣ ਦਾ ਮਾਮਲਾ ਸੀਗਾ, ਜੋ ਇਹ ਵੱਖ-ਵੱਖ ਤਰੀਕੇ ਦੇ ਸੋਲਰ ਕੰਟਰੈਕਟਸ ਭਾਰਤ ਦੇ ਵਿੱਚ ਲਏ ਜਾਣੇ ਸੀਗੇ, ਸੋ ਉਹਦੇ ਵਿੱਚ 265 ਮਿਲੀਅਨ ਅਮਰੀਕਨ ਡਾਲਰ ਦੀ ਰਿਸ਼ਵਤ ਦਿੱਤੀ ਗਈ ਸੀ। ਸੋ ਇਸ ਤਰੀਕੇ ਦੇ ਐਲੀਗੇਸ਼ਨਸ ਵੀ ਉਸ ਸਮੇਂ ਲੱਗੇ ਸੀਗੇ। ਸੋ ਇਹਦੇ ਵਿੱਚ ਗੌਤਮ ਅਡਾਨੀ ਤੇ ਹੋਰ ਜੋ ਇਹਨਾਂ ਦੇ ਸਹਿਯੋਗੀ ਸੀ, ਇਹਨਾਂ ਦੇ ਖਿਲਾਫ ਵੱਖ-ਵੱਖ ਜਿਹੜੇ ਮੁਕੱਦਮੇ ਸੀਗੇ ਉਸ ਸਮੇਂ ਦਰਜ ਕੀਤੇ ਗਏ ਸੀਗੇ। ਸੋ ਇਹਦੇ ਵਿੱਚ ਹੁਣ ਇੱਕ ਨਵੀਂ ਜੋ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਸੋ ਇਹਦੇ ਵਿੱਚ ਯੂਐਸ ਕੋਰਟ ਨੇ ਇਹ ਆਰਡਰ ਦਿੱਤਾ ਹੈ ਕਿ ਇੱਕ ਇਹ ਸਾਂਝੇ ਤੌਰ ਤੇ ਕ੍ਰਿਮੀਨਲ ਤੇ ਸਿਵਲ ਟ੍ਰਾਇਲ ਜਿਹੜਾ ਆ ਉਹ ਗੌਤਮ ਅਡਾਨੀ ਤੇ ਉਹਨਾਂ ਦੇ ਸਹਿਯੋਗੀਆਂ ਦੇ ਖਿਲਾਫ ਚਲਾਇਆ ਜਾਵੇ, ਕਿਉਂਕਿ ਇਸ ਸਮੇਂ ਨਿਊਯਾਰਕ ਕੋਰਟ ਦੇ ਵਿੱਚ ਤਿੰਨ ਮਾਮਲੇ ਇਹਨਾਂ ਦੇ ਖਿਲਾਫ ਚੱਲ ਰਹੇ ਨੇ।
ਜਿਹਦੇ ਵਿੱਚ ਗੌਤਮ ਅਡਾਨੀ ਤੇ ਉਹਨਾਂ ਦੇ ਸਹਿਯੋਗੀ ਇਨਵੋਲਵ ਨੇ। ਸੋ ਇਹਦੇ ਵਿੱਚ ਅਦਾਲਤ ਨੇ ਇਹ ਗੱਲ ਮੰਨੀ ਹੈ, ਉਹ ਕਹਿੰਦੇ ਵੀ ਇਹ ਜਿਹੜੇ ਇਹ ਵੱਖ-ਵੱਖ ਮਾਮਲੇ ਨੇ, ਸੋ ਜਿਹਦੇ ਵਿੱਚ ਤੇ US versus Adani and others ਹੈ, ਸੋ ਇਹ ਕ੍ਰਿਮੀਨਲ ਕੇਸ ਹੈ ਅਡਾਨੀ ਇਹ ਉਹਨਾਂ ਦੇ ਖਿਲਾਫ ਬਣਦਾ, ਤੇ ਦੂਜਾ Security and Exchange Commission versus Adani and others ਹੈ, ਤੇ ਤੀਜਾ SEC versus ਕੈਬਿਨਸ ਨੇ, ਜਿਹੜੇ ਕਿ ਸਿਵਲ ਕੇਸ ਹੈ, ਸੋ ਇਹਨਾਂ ਦੇ ਬਾਕੀਆਂ ਦੇ ਖਿਲਾਫ। ਸੋ ਇਹ ਕਹਿੰਦੇ ਵੀ ਹੁਣ ਇਹ ਤਿੰਨੇ ਹੀ ਮਾਮਲੇ ਇਕੱਠੇ ਜੁਆਇੰਟ ਟ੍ਰਾਇਲ ਦੇ ਵਿੱਚ ਚਲਾਏ ਜਾਣ। ਸੋ ਕਹਿੰਦੇ ਵੀ ਮਾਮਲੇ ਇੱਕੋ ਜਿਹੇ ਨੇ, ਇਹਨਾਂ ਮਾਮਲਿਆਂ ਦੇ ਵਿੱਚ ਕਹਿੰਦੇ ਵੀ ਸਬੂਤ ਵੀ ਇੱਕੋ ਜਿਹੇ ਨੇ। ਸੋ ਕਹਿੰਦੇ ਵੀ ਮਾਮਲਿਆਂ ਦਾ ਇੱਕੋ ਜਿਹਾ ਹੋਣਾ, ਸਬੂਤਾਂ ਦਾ ਇੱਕੋ ਜਿਹਾ ਹੋਣਾ, ਫਿਰ ਅਗਰ ਕਹਿੰਦੇ ਵੀ ਇਹਨਾਂ ਦਾ ਜੁਆਇੰਟ ਟ੍ਰਾਇਲ ਚਲਾਇਆ ਜਾਵੇ, ਸੋ ਇਹਦੇ ਨਾਲ ਸਮਾਂ ਵੀ ਬਚੇਗਾ, ਇਹਦੇ ਨਾਲ ਜਿਹੜਾ ਆ ਖਰਚਾ ਵੀ ਘੱਟ ਹੋਵੇਗਾ ਤੇ ਇਹਦੇ ਨਾਲ ਜਿਹੜੀ ਆ ਸੁਣਵਾਈ ਵੀ ਤੇਜ਼ੀ ਦੇ ਨਾਲ ਹੋ ਸਕਦੀ ਹੈ। ਸੋ ਇਹਦੇ ਵਿੱਚ ਇਹ ਆ ਕਿ ਹੁਣ ਇਹ ਤਿੰਨ ਮਾਮਲਿਆਂ ਦਾ ਜੁਆਇੰਟ ਟ੍ਰਾਇਲ ਦੇ ਵਿੱਚ ਆਉਣ ਦਾ ਇਹ ਅਸਰ ਹੋਵੇਗਾ ਕਿ ਇਹ ਮਾਮਲਿਆਂ ਦੇ ਵਿੱਚ ਸੁਣਵਾਈ ਤੇਜ਼ੀ ਦੇ ਨਾਲ ਹੋਵੇਗੀ, ਜਲਦ ਫੈਸਲਾ ਆ ਸਕਦਾ। ਸੋ ਇੱਥੇ ਅਸੀਂ ਇਹ ਕਹਿ ਸਕਦੇ ਹਾਂ ਕਿ ਨਵੇਂ ਸਾਲ ਦੇ ਵਿੱਚ ਗੌਤਮ ਅਡਾਨੀ ਹੁਣਾਂ ਵਾਸਤੇ ਇੱਕ ਮਾੜੀ ਖਬਰ ਇਹ ਆ ਕਿ ਹੁਣ ਇਹ ਸਾਰੇ ਮਾਮਲੇ ਅਮਰੀਕਾ ਦੇ ਵਿੱਚ ਸਾਂਝੇ ਤੌਰ ਤੇ ਚੱਲਣਗੇ ਤੇ ਜਲਦੀ ਦੇ ਵਿੱਚ ਸੁਣਵਾਈ ਹੋਵੇਗੀ। ਸੋ ਲੱਗ ਰਿਹਾ ਕਿ ਇਹ ਜਿਹੜਾ ਬਾਈਡਨ ਪ੍ਰਸ਼ਾਸਨ ਹੈ, ਸੋ ਉਹਨਾਂ ਨੇ ਵੀ ਇਹਦੇ ਵਿੱਚ ਜਿਹੜਾ ਇਹ ਕਾਫੀ ਐਕਟਿਵ ਜਿਹੜੀ ਉਹਨਾਂ ਦੀ ਜਿਹੜੀ ਭੂਮਿਕਾ ਰਹੀ ਹੈ। ਸੋ ਕਿਉਂਕਿ ਜਿਸ ਤਰੀਕੇ ਦੇ ਮਾਮਲੇ ਸੀਗੇ ਕਿ ਰਿਸ਼ਵਤ ਭਾਰਤ ਵਿੱਚ ਦਿੱਤੀ ਗਈ ਸੀਗੀ ਤੇ ਮਾਮਲੇ ਅਮਰੀਕਾ ਦੇ ਵਿੱਚ ਦਰਜ ਹੋਏ ਨੇ, ਸੋ ਇਹਦੇ ਵਿੱਚ ਇਹ ਆ ਕਿ ਅਗਰ ਫਿਰ ਇਹ ਮਾਮਲੇ ਤੇਜ਼ੀ ਦੇ ਨਾਲ ਨਿਪਟਦੇ ਨੇ, ਤੇਜ਼ੀ ਦੇ ਨਾਲ ਉਹਨਾਂ ਦੇ ਖਿਲਾਫ ਅਗਰ ਕੋਈ ਇਸ ਤਰੀਕੇ ਦਾ ਫੈਸਲਾ ਆਉਂਦਾ, ਤਾਂ ਭਵਿੱਖ ਦੇ ਵਿੱਚ ਵੀ ਉਹਨਾਂ ਦੇ ਬਾਰੇ ਜਿਹੜੀਆਂ ਨੇ ਮੁਸ਼ਕਲਾਂ ਨੇ ਉਹਨਾਂ ਬਾਰੇ, ਉਹ ਕਾਫੀ ਜਿਹੜੀਆਂ ਵੱਧ ਜਾਣਗੀਆਂ। ਸੋ ਇਹ ਰਿਪੋਰਟ ਨਵੀਂ ਆਈ ਹੈ ਜਿਹਦੇ ਵਿੱਚ US court ਨੇ ਇਹ ਗੱਲ ਕਹੀ ਹੈ ਕਿ ਇਹ ਤਿੰਨਾਂ ਮਾਮਲਿਆਂ ਨੂੰ ਸਾਂਝੇ ਤੌਰ ਦੇ ਉੱਪਰ ਅਮਰੀਕਾ ਦੇ ਵਿੱਚ ਚਲਾਇਆ ਜਾਵੇ।
ਜੀ। ਤੇ ਜੇ G7 countries ਦੀ ਗੱਲਬਾਤ ਕਰੀਏ, ਕਿਉਂਕਿ ਇਹਨਾਂ ਦੇ ਵੱਖ-ਵੱਖ ਸਥਾਨ ਹੁੰਦੇ ਨੇ ਸੰਮੇਲਨ ਕਰਾਉਣ ਦੇ, ਤੇ ਹੁਣ ਨੁਮਾਇੰਦਗੀ ਕਹਿੰਦੇ ਜੀ ਕੈਨੇਡਾ ਕਰਨ ਜਾ ਰਿਹਾ ਇਹਦੀ ਮੇਜ਼ਬਾਨੀ ਜੀ।
ਦੇਖੋ, ਇਹਦੇ ਵਿੱਚ ਪਿੰਕੀ G7 ਦੀ ਗੱਲ ਕਰੀਏ, ਇਹਦੇ ਵਿੱਚ America, France, Germany, Japan, UK, Italy, Canada ਤੇ ਯੂਰਪੀਅਨ ਯੂਨੀਅਨ ਇਹਦੇ ਵਿੱਚ ਆਉਂਦੇ ਨੇ। ਸੋ ਇਹਦੇ ਵਿੱਚ ਜੇਕਰ ਅਸੀਂ ਪਿਛਲੇ 5 ਦਹਾਕੇ ਦੇਖੀਏ, ਕਿਉਂਕਿ ਕੈਨੇਡਾ G7 ਦੇ ਵਿੱਚ 1976 ਦੇ ਵਿੱਚ ਸ਼ਾਮਲ ਹੋਇਆ ਸੀਗਾ ਤੇ ਇਸ ਵਾਰ ਕੈਨੇਡਾ ਨੇ ਇਸ G7 ਸੰਮੇਲਨ ਦੀ ਇਹ ਮੇਜ਼ਬਾਨੀ ਕਰਨੀ ਹੈ ਤੇ ਦੱਸਿਆ ਜਾ ਰਿਹਾ ਕਿ 15 ਤੋਂ 17 ਜੂਨ ਤੱਕ ਅਲਬਰਟਾ ਦੇ ਜਿਹੜੇ ਇਹ ਕੈਨੇਸਿਕ ਸ਼ਹਿਰ ਹੈ, ਸੋ ਉੱਥੇ ਇਹ ਕਰਵਾਉਣ ਦੀ ਜਿਹੜੀ ਯੋਜਨਾ ਕੈਨੇਡਾ ਵੱਲੋਂ ਬਣਾਈ ਜਾ ਰਹੀ ਹੈ।
ਕਿਉਂਕਿ ਇਹਦੀ ਜਿਹੜੀ ਫਿਰ ਮੇਜ਼ਬਾਨੀ ਹੁੰਦੀ ਹੈ ਹਰ ਵਾਰ ਉਹ ਬਦਲ ਦਿੱਤੀ ਜਾਂਦੀ ਹੈ। ਇਸ ਵਾਰ ਕੈਨੇਡਾ ਨੂੰ ਚਾਂਸ ਹੈ ਤੇ ਕੈਨੇਡਾ ਪਹਿਲਾਂ ਵੀ ਇਹਦੀਆਂ ਕਾਫੀ ਟਾਈਮ 7 ਵਾਰ ਇਹਦੀ ਮੇਜ਼ਬਾਨੀ ਕਰ ਚੁੱਕਾ ਆ। ਸੋ ਇਹਦੇ ਵਿੱਚ ਹੁਣ ਕੀ ਹੈ ਕਿ ਇਹ ਵੱਖ-ਵੱਖ ਜਿਹੜੀਆਂ ਚੁਣੌਤੀਆਂ ਨੇ G7 ਮੁਲਕਾਂ ਨੂੰ ਆਉਂਦੀਆਂ ਨੇ ਤੇ ਉਹਨਾਂ ਚੁਣੌਤੀਆਂ ਦੇ ਉੱਪਰ ਚਰਚਾ ਹੋਵੇਗੀ। ਤੇ ਇਹਦੇ ਵਿੱਚ ਇਹ ਵੀ ਆ ਕਿ ਹੁਣ ਜਿਵੇਂ ਕੈਨੇਡਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇਹ ਪੋਲੀਟੀਕਲ ਜਿਹੜੇ ਸਿਨੈਰੀਓ ਨੂੰ ਲੈ ਕੇ ਵੱਖ-ਵੱਖ ਤਰੀਕੇ ਦੀਆਂ ਕਿਆਸ ਅਰਾਈਆਂ ਲੱਗ ਰਹੀਆਂ ਨੇ ਹੁਣ, ਕਿਉਂਕਿ ਜਿਵੇਂ ਮੈਂ ਜ਼ਿਕਰ ਕੀਤਾ ਕਿ ਜੂਨ ਦੇ ਵਿੱਚ ਇਹ ਪ੍ਰੋਗਰਾਮ ਹੋਣਾ ਆ ਤੇ ਉਹ ਜੂਨ ਤੱਕ ਕੀ ਹੋਊਗਾ, ਇੱਥੇ ਦੇ ਪੋਲੀਟੀਕਲ ਹਾਲਾਤ ਕੀ ਦੀ ਦੁਬਾਰਾ ਉਸ ਤੱਕ ਚੋਣ ਹੋ ਜਾਏਗੀ ਜਾਂ ਇਹੀ ਸਰਕਾਰ ਉਦੋਂ ਤੱਕ ਰਹੇਗੀ, ਜਸਟਿਨ ਟਰੂਡੋ ਸਾਹਿਬ ਦਾ ਭਵਿੱਖ ਕੀ ਬਣਦਾ, ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਪਰ ਇਹਦੇ ਵਿੱਚ ਹੁਣ ਇਹ ਹੈ ਕਿ ਅਗਰ ਕੈਨੇਡਾ ਕੋਲ ਇੱਕ ਸਟਰੋਂਗ ਲੀਡਰ ਹੋਵੇਗਾ ਤਾਂ ਇਸ ਤਰੀਕੇ ਦੇ ਜਿਹੜੇ ਸੰਮੇਲਨ ਨੇ ਉਹਨਾਂ ਦੇ ਵਿੱਚ ਕੈਨੇਡਾ ਦਾ ਪੱਖ ਜੋ ਹੈ ਉਹ ਵਧੀਆ ਢੰਗ ਨਾਲ ਰੱਖਿਆ ਜਾ ਸਕਦਾ। ਸੋ ਓਵਰਆਲ ਖਬਰ ਇਹੀ ਹੈ ਕਿ 2025 ਦੇ ਵਿੱਚ ਇਸ ਸੰਮੇਲਨ ਦੀ, G7 ਸੰਮੇਲਨ ਦੀ ਕੈਨੇਡਾ ਵੱਲੋਂ ਮੇਜ਼ਬਾਨੀ ਅਲਬਰਟਾ ਦੇ ਵਿੱਚ ਕੀਤੀ ਜਾਊਗੀ। ਹੁਣ ਇਹਦੇ ਨਾਲ ਪਿੰਦਰ ਜੀ ਦੂਜੀ ਗੱਲ ਆਉਂਦੀ ਹੈ ਕਿ ਜਿਵੇਂ ਮੈਂ ਜ਼ਿਕਰ ਕੀਤਾ ਵੀ ਕੈਨੇਡਾ ਦੇ ਵਿੱਚ ਇਸ ਸਮੇਂ ਬਹੁਤ ਸਾਰੇ ਇਹ ਕਿਆਸ ਅਰਾਈਆਂ ਇਹ ਜਸਟਿਨ ਟਰੂਡੋ ਸਾਹਿਬ ਬਾਰੇ ਵੀ ਲਗਾਈਆਂ ਜਾ ਰਹੀਆਂ ਨੇ, ਲਿਬਰਲ ਸਰਕਾਰ ਬਾਰੇ ਵੀ ਲਗਾਈਆਂ ਜਾ ਰਹੀਆਂ ਨੇ। ਸੋ ਇਹਦੇ ਵਿੱਚ ਇੱਕ ਤਾਂ ਇਹ ਹੈ ਕਿ ਅੱਜ ਇਹ ਸ਼ੁੱਕਰਵਾਰ ਦਾ ਦਿਨ ਹੈ ਤੇ ਜਸਟਿਨ ਟਰੂਡੋ ਸਾਹਿਬ ਜੋ ਆਪਣੀਆਂ ਇਹ ਕ੍ਰਿਸਮਸ ਦੀਆਂ ਛੁੱਟੀਆਂ ਸੀਆਂ, ਇਹ ਨਵੇਂ ਸਾਲ ਦੀਆਂ ਜੋ ਛੁੱਟੀਆਂ ਸੀਆਂ, ਉਹ ਖਤਮ ਕਰਕੇ ਵਾਪਸ ਆ ਰਹੇ ਨੇ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਉਹ ਇਹ ਜਿਹੜਾ ਸੀਗਾ ਇਹ ਪੋਲੀਟੀਕਲ ਸਿਨੈਰੀਓ ਚੋਂ ਗਾਇਬ ਸੀਗੇ, ਉਹ ਆਪਣਾ ਜਿਹੜਾ ਸੀਗਾ ਇਹ ਛੁੱਟੀਆਂ ਦਾ ਆਨੰਦ ਲੈ ਰਹੇ ਸੀਗੇ। ਹੁਣ ਇਹ ਵੱਡੇ ਸਵਾਲ ਇਹ ਨੇ ਕਿ ਇਹਨਾਂ ਛੁੱਟੀਆਂ ਤੋਂ ਬਾਅਦ ਉਹ ਕੀ ਫੈਸਲਾ ਲੈਂਦੇ ਨੇ, ਕਿਉਂਕਿ ਅਸੀਂ ਵਿੱਚ ਦੇਖਿਆ ਕਿ ਤਕਰੀਬਨ ਤਕਰੀਬਨ ਲਿਬਰਲ ਪਾਰਟੀ ਦੀ ਜਿੰਨੀ ਵੀ ਸਾਰੀ ਕੋਕਸ ਸੀ ਇਹ ਉਹਨਾਂ ਦੇ ਖਿਲਾਫ ਹੈ, ਉਹਨਾਂ ਤੋਂ ਇਹ ਰਿਜ਼ਾਈਨ ਮੰਗ ਰਹੀ ਹੈ। ਸੋ ਉਹਨਾਂ ਦੇ ਵਿਰੋਧੀ ਵੀ ਮੰਗ ਰਹੇ ਨੇ, ਪਾਰਟੀ ਦੇ ਅੰਦਰੋਂ ਵੀ ਦਬਾਅ ਕਾਫੀ ਵਧਿਆ ਹੋਇਆ। ਸੋ ਕੀ ਹੁਣ ਉਹਨਾਂ ਨੇ ਇੰਨੇ ਦਿਨਾਂ ਦੇ ਵਿੱਚ ਮਨ ਬਣਾਇਆ ਤੇ ਅੱਗੇ ਉਹਨਾਂ ਦਾ ਕੀ ਪਲਾਨ ਹੈ, ਸੋ ਇਹਦੇ ਬਾਰੇ ਉਹ ਗੱਲਾਂ ਬਾਤਾਂ ਲੋਕਾਂ ਨੂੰ ਦੱਸਣ ਤੇ ਉਹਨਾਂ ਨੂੰ ਦੱਸਣੀਆਂ ਵੀ ਚਾਹੀਦੀਆਂ ਵੀ ਉਹ ਇਹ ਲੀਡਰ ਬਣੇ ਰਹਿਣਾ ਚਾਹੁੰਦੇ ਨੇ ਜਾਂ ਉਹ ਰਿਜ਼ਾਈਨ ਦੇਣਗੇ ਜਾਂ ਉਹਨਾਂ ਦਾ ਅੱਗੇ ਦਾ ਪਲਾਨ ਕੀ ਹੈ। ਸੋ ਇਹਦੇ ਵਿੱਚ ਪਿੰਦਰ ਜੀ ਇਸ ਤਰੀਕੇ ਦੀਆਂ ਵੀ ਖਬਰਾਂ ਆ ਰਹੀਆਂ ਨੇ ਕਿ ਜੋ ਕ੍ਰਿਸਟੀਆ ਫਰੀਲੈਂਡ ਨੇ, ਜੋ ਕਿ ਇਹ ਸਾਬਕਾ ਇਹ ਫਾਈਨਾਂਸ ਮਿਨਿਸਟਰ ਤੇ ਡਿਪਟੀ ਪ੍ਰਾਈਮ ਮਿਨਿਸਟਰ ਨੇ, ਕਿਉਂਕਿ ਇਹਨਾਂ ਨੇ ਆਪਣਾ ਇਹ ਅਹੁਦਾ ਜਿਹੜਾ ਛੱਡ ਦਿੱਤਾ ਸੀਗਾ ਤੇ ਇਸ ਸਮੇਂ ਦੌਰਾਨ ਉਹਨਾਂ ਵੱਲੋਂ ਵੀ ਜੋ ਲਿਬਰਲ ਪਾਰਟੀ ਨਾਲ ਸੰਬੰਧਿਤ ਐਮਪੀਸ ਨੇ, ਸੋ ਉਹਨਾਂ ਤੱਕ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਸੋ ਇਸ ਤਰੀਕੇ ਦੀਆਂ ਖਬਰਾਂ ਵੀ ਮੀਡੀਆ ਦੇ ਵਿੱਚ ਆ ਰਹੀਆਂ ਨੇ ਤੇ ਉਹਨਾਂ ਵੱਲੋਂ ਕਾਲਸ ਵੱਖ-ਵੱਖ ਲਿਬਰਲ ਐਮਪੀਸ ਨੂੰ ਕੀਤੀਆਂ ਗਈਆਂ ਨੇ। ਸੋ ਕਿਤੇ ਨਾ ਕਿਤੇ ਜੋ ਇਹਨਾਂ ਦੀਆਂ ਸਰਗਰਮੀਆਂ ਨੇ, ਸੋ ਭਾਵ ਇਹ ਨਹੀਂ ਹੈ ਕਿ ਉਹ ਰਿਜ਼ਾਈਨ ਦੇ ਕੇ ਚੁੱਪ ਕਰਕੇ ਬੈਠ ਗਏ ਨੇ, ਇਸ ਤਰੀਕੇ ਨਹੀਂ ਹੈ। ਉਹ ਰਿਜ਼ਾਈਨ ਦੇਣ ਤੋਂ ਬਾਅਦ ਵੀ ਐਕਟਿਵ ਨਜ਼ਰ ਆ ਰਹੇ ਨੇ, ਪਾਰਟੀ ਦੇ ਅੰਦਰ ਆਪਣੇ ਸੰਪਰਕ ਬਣਾ ਰਹੇ ਨੇ, ਕਾਲਸ ਵਗੈਰਾ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਇਹ ਦਰਸਾਉਂਦੀਆਂ ਨੇ ਕਿ ਉਹਨਾਂ ਤੋਂ ਬਾਅਦ, ਜਸਟਿਨ ਟਰੂਡੋ ਸਾਹਿਬ ਤੋਂ ਬਾਅਦ ਅਗਲੇ ਲੀਡਰ ਵਜੋਂ ਉਹ ਵੀ ਸਰਗਰਮ ਨੇ, ਉਹ ਵੀ ਇਸ ਚੀਜ਼ ਨੂੰ ਇਹ ਦੇਖ ਰਹੇ ਨੇ ਇੱਕ ਓਪਰਚੁਨਿਟੀ ਤੌਰ ਤੇ। ਤੇ ਇਹ ਨਹੀਂ ਹੈ ਵੀ ਕੋਈ ਹੋਰ ਲੀਡਰ ਬਣੇ ਨਾ ਬਣੇ, ਉਹਨਾਂ ਨੂੰ ਕੋਈ ਫਰਕ ਨਹੀਂ ਹੈ। ਸੋ ਉਹ ਵੀ ਇਸ ਮਾਮਲੇ ਦੇ ਵਿੱਚ ਐਕਟਿਵ ਜਿਹੜੇ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਲੱਗ ਰਿਹਾ ਕਿ ਅਗਰ ਜਸਟਿਨ ਟਰੂਡੋ ਸਾਹਿਬ ਰਿਜ਼ਾਈਨ ਕਰਦੇ ਨੇ, ਸੋ ਅਗਲੇ ਲੀਡਰ ਦੇ ਦੌੜ ਦੇ ਵਿੱਚ ਕ੍ਰਿਸਟੀਆ ਫਰੀਲੈਂਡ ਹੋਣੀ ਵੀ ਸ਼ਾਮਲ ਨੇ। ਸੋ ਇਹ ਜੋ ਸਰਗਰਮੀ ਉਹਨਾਂ ਨੇ ਪਿਛਲੇ ਕੁਝ ਦਿਨਾਂ 'ਚ ਦਿਖਾਈ ਹੈ, ਸੋ ਉਹ ਵੀ ਇਸ ਪਾਸੇ ਨੂੰ ਹੀ ਸੰਕੇਤ ਦੇ ਰਹੀ ਹੈ।
ਜੀ ਜੀ ਪਤਿਆਣਾ ਸਾਹਿਬ, ਤੇ ਬਹੁਤ ਬਹੁਤ ਧੰਨਵਾਦ। ਕੋਈ ਹੋਰ ਅਪਡੇਟ ਕਰਨੀ ਹੋਵੇ ਤਾਂ ਜ਼ਰੂਰ ਕਰ ਸਕਦੇ ਹਾਂ ਜੀ।
ਇਹ ਪਿੰਦਰ ਜੀ, ਇਸ ਤੋਂ ਬਾਅਦ ਜੇਕਰ ਅਸੀਂ ਇਹ ਗੱਲ ਕਰੀਏ ਵੀ ਜੋ ਅਮਰੀਕਾ ਦੇ ਵਿੱਚ ਇਹ ਨਵੇਂ ਸਾਲ ਦੇ ਮੌਕੇ ਤੇ ਜੋ ਹਮਲੇ ਹੋਏ ਨੇ, ਇਹ ਜਿਨ੍ਹਾਂ ਨੂੰ ਅੱਤਵਾਦੀ ਹਮਲੇ ਵਜੋਂ ਦੇਖਿਆ ਜਾ ਰਿਹਾ ਸੀ, ਇੱਕ ਤੇ ਅਸੀਂ ਦੇਖਿਆ ਕਿ ਨਿਊ ਔਰਲੀਨਸ ਦੇ ਵਿੱਚ ਜੋ ਹਮਲਾ ਹੋਇਆ ਸੀਗਾ, ਜਿਹਦੇ ਵਿੱਚ ਅਮਰੀਕਾ ਦਾ ਇਹ ਜੋ ਇੱਕ ਸਾਬਕਾ ਯੂਐਸ ਆਰਮੀ ਦਾ ਵੈਟਰਨ ਜੋ ਉਹਦੇ ਵਿੱਚ ਸ਼ਾਮਲ ਸੀ, ਸੋ ਉਹਦੇ ਬਾਰੇ ਵੀ ਇੱਕ ਅਪਡੇਟ ਇਹ ਆਈ ਹੈ ਕਿ ਇਹ ਪਹਿਲਾਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸੀਆਂ ਵੀ ਹੋ ਸਕਦਾ ਇਹ ਪੋਸੀਬਿਲਿਟੀ ਹੈ ਵੀ ਇਸ ਹਮਲੇ ਦੇ ਵਿੱਚ ਹੋਰ ਲੋਕ ਵੀ ਇਨਵੋਲਵ ਹੋਣ, ਪਰ ਇਹਦੇ ਵਿੱਚ FBI ਨੇ ਇਹ ਚੀਜ਼ ਜਿਹੜੀ ਹੈ ਕਲੀਅਰ ਕੀਤੀ ਹੈ ਕਿ ਇਹ ਇਕੱਲਾ ਵਿਅਕਤੀ ਹੀ ਇਸ ਸਾਰੇ ਮਾਮਲੇ ਦੇ ਵਿੱਚ ਇਨਵੋਲਵ ਸੀਗਾ, ਹੋਰ ਕਿਸੇ ਦੀ ਇਹਦੇ ਵਿੱਚ ਸ਼ਮੂਲੀਅਤ ਨਹੀਂ ਸੀਗੀ। ਤੇ ਨਾਲ ਜੋ ਇਹ ਡੋਨਲਡ ਟਰੰਪ ਸਾਹਿਬ ਹੋਰਾਂ ਦੇ ਜਿਹੜਾ ਲਾਸ ਵੈਗਾਸ ਹੋਟਲ ਦੇ ਬਾਹਰ ਇਹ ਜੋ ਇਹ ਹੋਇਆ ਸੀ, ਜੋ ਘਟਨਾ ਵਾਪਰੀ ਸੀ, ਜਿਹਦੇ ਵਿੱਚ ਟੈਸਲਾ ਦੇ ਸਾਈਬਰ ਟਰੱਕ ਨੂੰ ਜਿਹੜਾ ਸੀਗਾ ਇਹ ਧਮਾਕਾ ਹੋਇਆ ਸੀ, ਅੱਗ ਲੱਗੀ ਸੀ, ਤੇ ਉਹਦੇ ਵਿੱਚ ਵੀ ਅਪਡੇਟ ਆ ਰਹੀ ਹੈ ਕਿ ਜਿਸ ਵਿਅਕਤੀ ਵੱਲੋਂ ਇਹ ਸਾਰੇ ਨੂੰ ਅੰਜਾਮ ਦਿੱਤਾ ਗਿਆ, ਮੈਥਿਊ ਲਿਵਲਸਬਰਗਰ, ਸੋ ਇਹ ਵੀ ਯੂਐਸ ਆਰਮੀ ਦਾ ਐਕਟਿਵ ਸੋਲਜਰ ਸੀਗਾ ਤੇ ਇਸ ਘਟਨਾ ਤੋਂ ਪਹਿਲਾਂ ਇਸ ਵੱਲੋਂ ਆਪਣੇ ਆਪ ਨੂੰ ਇਹ ਗੋਲੀ ਮਾਰ ਲਈ ਗਈ ਸੀ। ਸੋ ਇਹ ਵੀ ਅਪਡੇਟ ਉਹਦੇ ਵਿੱਚ ਆਈ ਹੈ। ਸੋ ਉਹ ਵਿਅਕਤੀ ਵੀ ਜਿਹਨੇ ਡੋਨਲਡ ਟਰੰਪ ਸਾਹਿਬ ਦੇ ਹੋਟਲ ਦੇ ਬਾਹਰ ਇਹ ਕੰਮ ਕੀਤਾ, ਸੋ ਉਹ ਵੀ ਯੂਐਸ ਦੀ ਆਰਮੀ ਦੇ ਨਾਲ ਸੰਬੰਧਿਤ ਸੀਗਾ। ਸੋ ਪਹਿਲੇ ਵਾਲਾ ਵੀ ਤੇ ਦੂਜੇ ਵਾਲਾ ਵੀ ਇਹ ਫੌਜ ਦੇ ਨਾਲ ਸੰਬੰਧਿਤ ਦੋਵੇਂ ਦੱਸੇ ਜਾ ਰਹੇ ਨੇ। ਤੇ ਨਾਲ ਪਿੰਦਰ ਜੀ, ਕੈਨੇਡਾ ਦੀ ਗੱਲ ਕਰੀਏ ਖੇਡਾਂ ਦੀ, ਤੇ ਜੂਨੀਅਰਸ ਆਈਸ ਹਾਕੀ ਇਹ ਵਰਲਡ ਕੱਪ ਦੀ ਜਿਹੜੀ ਗੱਲ ਕਰੀਏ ਤੇ ਚੈਕੀਆ ਤੋਂ ਕੈਨੇਡਾ 4-3 ਦੇ ਨਾਲ ਹਾਰ ਗਿਆ। ਸੋ ਕੁਆਟਰ ਫਾਈਨਲ ਮੈਚ ਸੀਗਾ। ਸੋ ਵਰਲਡ ਜੂਨੀਅਰ ਹਾਕੀ ਚੈਂਪੀਅਨਸ਼ਿਪ ਦਾ ਜੋ ਕੁਆਟਰ ਫਾਈਨਲ ਦਾ ਮੈਚ ਸੀਗਾ, ਉਹਦੇ ਵਿੱਚ ਕੈਨੇਡਾ ਚੈਕੀਆ ਤੋਂ 4-3 ਦੇ ਨਾਲ ਹਾਰ ਗਿਆ ਆ। ਤੇ ਜਿਵੇਂ ਅਸੀਂ ਪਹਿਲਾਂ ਸਿਆਸਤ ਦੀ ਗੱਲ ਕਰ ਰਹੇ ਸੀਗੇ, ਤੇ ਟੋਰਾਂਟੋ ਦੇ ਲਿਬਰਲ ਐਮਪੀ ਤੇ ਜਿਹੜੇ ਸਾਬਕਾ ਪਬਲਿਕ ਸੇਫਟੀ ਮਿਨਿਸਟਰ ਨੇ ਇਹ ਮਾਰਕੋ ਮੈਂਡੀਸਿਨੋ, ਸੋ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਮੈਂ ਅੱਗੇ ਜਿਹੜੀ ਅਗਲੀ ਇਲੈਕਸ਼ਨ ਹੋਣੀ ਹੈ, ਸੋ ਉਹਦੇ ਵਿੱਚ ਦੁਬਾਰਾ ਇਹ ਚੋਣ ਲੜਨ ਦੀ ਕਹਿੰਦੇ ਮੇਰੀ ਕੋਈ ਇੱਛਾ ਨਹੀਂ ਹੈ। ਸੋ ਉਹਨਾਂ ਨੇ ਵੀ ਆਪਣੇ ਆਪ ਨੂੰ ਜਿਹੜਾ ਆ ਸਰਗਰਮ ਰਾਜਨੀਤੀ ਤੋਂ ਵੱਖ ਹੋਣ ਦੀ ਗੱਲ ਕੀਤੀ ਹੈ ਤੇ ਇਹ ਜਿਹੜੀ ਅਪਡੇਟ ਉਹਨਾਂ ਵੱਲੋਂ ਆ ਰਹੀ ਹੈ। ਤੇ ਇਹਦੇ ਵਿੱਚ ਜੇਕਰ ਅਸੀਂ ਐਨਵਾਇਰਮੈਂਟ ਕੈਨੇਡਾ ਦੀ ਮੰਨੀਏ ਤੇ ਪਿੰਦਰ ਜੀ, ਅੱਜ ਫਰਾਈਡੇ ਨੂੰ ਇਹ ਵੈਦਰ ਜਿਹੜਾ ਆ ਕਾਫੀ ਜਗ੍ਹਾ ਤੇ ਖਰਾਬ ਹੋ ਸਕਦਾ। ਸੋ ਇਹਦੇ ਵਿੱਚ ਲਿਸਟੋਵਲ ਤੋਂ ਵੈਸਟ ਤੱਕ ਜਾਈਏ, ਔਰੀਲੀਆ ਤੋਂ ਨਾਰਥ ਤੱਕ ਜਾਈਏ ਤੇ ਬੈਲੇਵਿਲ ਤੋਂ ਈਸਟ ਤੱਕ ਜਾਈਏ, ਸੋ ਇੱਥੇ ਕਹਿੰਦੇ ਆ ਕਿ ਅਪ ਟੂ 60 ਸੈਂਟੀਮੀਟਰ ਕੁਝ ਖੇਤਰਾਂ ਦੇ ਵਿੱਚ ਕਹਿੰਦੇ ਵੀ ਸਨੋਫਾਲ ਹੋ ਸਕਦੀ ਹੈ। ਤੇ ਬਾਕੀ ਜੇਕਰ ਲੇਕ ਹੋਰੋਂ ਜਾਰਜੀਅਨ ਬੇ ਦੀ ਗੱਲ ਕਰੀਏ, ਬੈਰੀ ਦਾ ਜਿਹੜਾ ਖੇਤਰ ਗੱਲ ਕਰੀਏ, ਉੱਥੇ ਕਹਿੰਦੇ ਕਿ 15 ਤੋਂ ਲੈ ਕੇ ਇਹ 45 ਸੈਂਟੀਮੀਟਰ ਤੱਕ ਜਿਹੜੀ ਆ ਸਨੋ ਪੈ ਸਕਦੀ ਹੈ। ਸੋ ਕੁਝ ਏਰੀਏ ਹੈਗੇ ਨੇ ਸੋ ਜਿੱਥੇ ਇਸ ਤਰੀਕੇ ਦਾ ਹੋ ਸਕਦਾ। ਤੇ ਨਾਲ ਇਹ ਜੇਕਰ ਅੰਟਾਰੀਓ ਸਰਕਾਰ ਦੀ ਗੱਲ ਕਰੀਏ, ਸੋ ਕੱਲ ਇਹਨਾਂ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕਿ ਜੋ ਇਹ ਸੁਪਰਵਾਈਜ਼ਡ ਡਰੱਗ ਕੰਜ਼ੰਪਸ਼ਨ ਸਾਈਟਸ ਨੇ, 9 ਦੇ ਕਰੀਬ ਇਹ ਦੱਸ ਰਹੇ ਨੇ ਕਿ ਇਹਨਾਂ ਨੂੰ ਕਹਿੰਦੇ ਕਿ ਹੋਮਲੈਸਨੈਸ ਤੇ ਐਡਿਕਸ਼ਨ ਰਿਕਵਰੀ ਹਾਊਸ ਦੇ ਵਿੱਚ ਬਦਲਿਆ ਜਾਊਗਾ। ਸੋ ਇਹ ਜਿਹੜੀਆਂ 9 ਲੋਕੇਸ਼ਨਸ ਇਹਨਾਂ ਵੱਲੋਂ ਚੁਣੀਆਂ ਗਈਆਂ ਨੇ, ਇਹਦੇ ਵਿੱਚ 4 ਟੋਰਾਂਟੋ ਦੇ ਵਿੱਚ ਨੇ, ਇੱਕ ਆਟਵਾ ਜਿਹਨਾਂ ਥੰਡਰ ਬੇ ਹੈ, ਹੈਮਿਲਟਨ ਤੇ ਗੁਐਲਫ ਦੇ ਵਿੱਚ ਹੈ। ਸੋ ਇੱਥੇ ਇਹ ਕਹਿ ਰਹੇ ਨੇ ਕਿ ਪਹਿਲਾਂ ਕੀ ਸੀਗਾ ਵੀ ਇੱਥੇ ਜਿਹੜੇ ਲੋਕ ਨਸ਼ਾ ਕਰਦੇ ਸੀਗੇ, ਉਹ ਕਿਸੇ ਨਾ ਕਿਸੇ ਮੈਡੀਕਲ ਸੁਪਰਵਿਜ਼ਨ ਦੇ ਯਾਨੀ ਕਿ ਨਿਗਰਾਨੀ ਚੋਂ ਸੇਫ ਤਰੀਕੇ ਨਾਲ ਨਸ਼ਾ ਕਰ ਸਕਦੇ ਸੀਗੇ, ਪਰ ਹੁਣ ਉਸ ਚੀਜ਼ ਨੂੰ ਬਦਲ ਕੇ ਜਿਹੜਾ ਹੋਮਲੈਸਨੈਸ ਨੇ ਤੇ ਐਡਿਕਸ਼ਨ ਰਿਕਵਰੀ ਹੱਬ ਨੇ, ਸੋ ਇਹਨਾਂ ਦੇ ਇਹ ਵਾਸਤੇ ਇਹਨਾਂ ਦੀ ਵਰਤੋਂ ਹੋਵੇਗੀ, ਕਿਉਂਕਿ ਇਹਨਾਂ ਨੇ ਇੱਕ ਨੀਤੀ ਬਣਾਈ ਸੀ ਕਿ ਸਕੂਲ ਦੇ ਡੇ ਕੇਅਰ ਜਾਂ ਹੋਰ ਇਹ ਇਸ ਤਰੀਕੇ ਦੇ ਜਿਹੜੇ ਕਿਤੇ ਵੀ ਸਾਈਟਸ ਨੇ, ਉਹਨਾਂ ਦੇ 200 ਮੀਟਰ ਦੇ ਫਾਸਲੇ ਦੇ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਫੈਸਿਲਿਟੀਆਂ ਨਹੀਂ ਹੋਣੀ ਚਾਹੀਦੀਆਂ। ਸੋ ਸਰਕਾਰ ਇਹਨਾਂ ਨੂੰ ਬਦਲ ਕੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਜਿਹੜਾ ਆ ਉਹ ਚੇਂਜ ਕਰ ਰਹੀ ਹੈ।
ਜੀ ਰਾਣਾ ਸਾਹਿਬ, ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਜਰੂਰ ਆਪਣਾ ਨੰਬਰ ਜਰੂਰ ਸਾਂਝਾ ਕਰ ਦਿਓ, ਵੀਕਐਂਡ ਤੇ ਤੁਹਾਡੇ ਨਾਲ ਕਿਸੇ ਨੇ ਵੀ ਟਰੱਕ ਲੋਨ ਦੇ ਬਾਬਤ ਜਾਂ ਹੋਰ ਵੀ ਕੋਈ ਵੀ ਗੱਲਬਾਤ ਕਰਨੀ ਹੋਵੇ ਜੀ।
ਪਿੰਦਰ ਜੀ, ਮੇਰਾ ਨੰਬਰ 416 848 9698, 416 848 9698।
ਬਹੁਤ ਬਹੁਤ।